ਜਸਪਾਲ ਹੋਣੀ ਕਮੇਡੀ ਕਲਾਕਾਰ ਕਹਿੰਦੇ ਮੇਚ ਤੇ ਭਗਵੰਤ ਚ ਇੱਕੋ ਹੀ ਖਾਸ ਗੱਲ ਆਹੀ, ਦੋਨੇ ਕਮੇਡੀ ਕਲਾਕਾਰ ਆ। ਨਾਲ ਦੀ ਨਾਲ ਮੋਦੀ ਸਰਕਾਰ ਨੂੰ ਵੀ ਸੀਪ ਲਾ ਗਏ। ਦੋ ਦਿਨ ਹੋ ਗਏ ਵੀਰੇ ਤੁਸੀਂ ਇੱਥੇ ਹੀ ਹੋ, ਨਾ ਤੈਨੂੰ ਤੇ ਨਹੀਂ।
ਉਹ ਪਾਣੀ ਨਾਲ ਨਹਾ ਲਾਂਗੇ, ਜਦ ਪਾਣੀ ਮਾਰਨਗੇ ਮੈਂ ਸਾਬਣ ਦੀ ਟਿੱਕੀ ਨਾਲੇ ਲੈ ਜਾਣੀ ਆ, ਨੱਚ ਨੱਚ ਕੇ ਨਹਾਉਂਗਾ। ਮੋਦੀ ਨੂੰ ਪਤਾ ਤਾਂ ਲੱਗ ਜੂਗਾ ਵੀ ਆਹ ਹੁਣ ਮੈਲ ਉਤਰਦੀ ਆ ਕਿਸਾਨਾਂ ਦੀ।
ਬਾਈ ਮੋਟਰਸਾਈਕਲ ਦੀਆਂ ਬ੍ਰੇਕਾਂ ਸਿੱਧੀਆਂ ਬੈਰੀਕੇਡ ਲਾ ਕੇ ਲਾਗੇ ਲਾ ਕੇ ਖਿਲਾਰੀਆਂ, ਇਦਾਂ ਕਰ।
ਮੈਂ ਕਿਹਾ ਵੀ ਹਲੇ ਸਾਡੇ ਜਿਹੜੇ ਕਿਸਾਨ ਨੇ ਉਹ ਗੱਬੇ ਖੜੇ ਨੇ, ਨਹੀਂ ਤਾਂ ਮੈਂ ਵਿੱਚ ਜਿਉ ਲੰਘ ਜਾਣਾ ਸੀ। ਓਏ ਕਿਸਾਨੋ, ਓਏ ਹੁਣ ਤਾਂ ਹੱਕ ਲੈਣ ਦਾ ਤੁਹਾਡਾ ਵੇਲਾ ਆ ਗਿਆ। ਉਹ ਪਿਛਲੀ ਵਾਰ ਵੀ ਆਪਾਂ ਨੂੰ ਲੋਲੀਪੌਪ ਦੇ ਕੇ ਤੋਰਤਾ ਤੀ, ਓਏ ਇਸ ਵੀ ਮਿਲਣੀ ਆ। ਉਹ ਕਿਸਾਨਾਂ ਦੇ ਹੱਕ ਲੈਣ ਵਾਸਤੇ ਅਸੀਂ ਦਿੱਲੀ ਜਾਵਾਂਗੇ। ਓਏ ਜਾਊਗਾ ਜੱਗਾ ਵੀ ਨਾਲ ਜਾਊਗਾ ਭੈਣ ਦਿਆ ਵੀਰਾ। ਭਗਵੰਤ ਮਾਨ ਤਾਂ ਜਿਵੇਂ ਮੈਂ ਕਮੇਡੀ ਕਰਦਾ ਅੱਧੀਆਂ ਗੱਲਾਂ ਝੂਠੀਆਂ ਕਹਿ ਦਿੰਦਾ।
ਕਿਸਾਨ ਅੰਦੋਲਨ ਦੇ ਵਿੱਚ ਕਮੇਡੀ ਕਲਾਕਾਰ ਹਰ ਵਾਰ ਪਹੁੰਚਦਾ ਹੈ, ਪਿਛਲੀ ਵਾਰ ਵੀ ਪਹੁੰਚਿਆ ਸੀ ਤਾਂ ਕਮੇਡੀ ਕਲਾਕਾਰ ਜਸਪਾਲ ਹੰਸ ਐਤਕੀ ਵੀ ਮੋਟਰਸਾਈਕਲ ਤੇ ਪਹੁੰਚ ਗਿਆ। ਬਾਈ ਮੋਟਰਸਾਈਕਲ ਦੀਆਂ ਬ੍ਰੇਕਾਂ ਸਿੱਧੀਆਂ ਬੈਰੀਕੇਡ ਲਾ ਕੇ ਲਾਗੇ ਲਾ ਕੇ ਖਿਲਾਰੀਆਂ, ਇਦਾਂ ਕਰ।
ਮੈਂ ਕਿਹਾ ਵੀ ਹਲੇ ਸਾਡੇ ਜਿਹੜੇ ਕਿਸਾਨ ਨੇ ਉਹ ਗੱਬੇ ਖੜੇ ਨੇ, ਨਹੀਂ ਤਾਂ ਮੈਂ ਵਿੱਚ ਜਿਉ ਲੰਘ ਜਾਣਾ ਸੀ। ਤੇ ਇਹ ਸਾਨੂੰ ਟਾਈਮ ਦਿੱਤਾ ਹੋਇਆ ਸਾਡੀ ਜਥੇਬੰਦੀਆਂ ਨੇ ਵੀ ਜਦੋਂ ਅਸੀਂ ਕਾਲ ਦੇਵਾਂਗੇ ਵੀ ਜੀ ਜਸਪਾਲ ਹੰਸ ਜਦੋਂ ਤਿਆਰੀ ਤਾਂ ਮਗਰੇ ਟਰੈਲੀਆਂ ਤੇ ਕਰ ਲੈਣੀਆਂ। ਤੇ ਮੈਂ ਇੱਕ ਮਜ਼ਦੂਰ ਦਾ ਪੁੱਤ ਆ ਤੇ ਇਹ ਕਿਸਾਨ ਦੇ ਪੁੱਤ ਨੇ, ਅਸੀਂ ਕਿਸਾਨਾਂ ਦੇ ਸਿਰ ਤੋਂ ਜੋ ਵੀ ਆ ਕਲਾਕਾਰ ਇੰਡਸਟਰੀ ਆ, ਫਿਲਮ ਇੰਡਸਟਰੀ ਆ, ਇਹ ਕਿਸਾਨਾਂ ਦੇ ਸਿਰ ਤੇ ਕਰੋੜਾਂਪਤੀ ਬਣੇ ਪਏ ਨੇ। ਤੇ ਮੈਂ ਕਰੋੜਪਤੀ, ਮੈਂ ਗਰੀਬਪਤੀ ਹਾਂ, ਤੇ ਮਤਲਬ ਮੈਂ ਕਿਸਾਨਾਂ ਦਾ ਸਾਥ ਦਿੰਦਾ। ਮੈਨੂੰ ਪਤਾ ਵੀ ਅਸੀਂ ਕਿਸਾਨਾਂ ਦੇ ਧਰਤੀ ਜੋ ਇਹ ਬੀ ਉਗਾਉਂਦੇ ਨੇ, ਕਣਕਾਂ ਉਗਾਉਂਦੇ ਨੇ, ਗੰਨਾ ਉਗਾਉਂਦੇ ਨੇ, ਚੀਨੀ ਬਣਦੀ ਆ, ਖੰਡ ਬਣਦੀ ਆ, ਸਬਜ਼ੀਆਂ ਲੱਗਦੀਆਂ ਨੇ, ਵੀ ਅਸੀਂ ਕਿਸਾਨਾਂ ਦੇ ਸਿਰ ਤੇ ਰੋਟੀ ਖਾਂਦੇ ਆ। ਅੱਜ ਵੀ ਮੈਂ ਪਿਛਲੇ ਸਾਲ ਵੀ ਕਿਸਾਨਾਂ ਦੇ ਨਾਲ ਖੜਾ, ਪਿਛਲੇ ਸਾਲ ਮੈਂ ਤੁਰ ਕੇ ਗਿਆ ਸੀ, ਐਤਕੀ ਵਾਹਿਗੁਰੂ ਨੇ ਕਿਰਪਾ ਕਰਤੀ ਜਿਹੜੇ ਕਿਸਾਨਾਂ ਨਾਲ ਮੈਂ ਨਵੇਂ ਸ਼ਹਿਰ ਖੜਾ ਸੀ, ਨਾਲ ਉਹਨਾਂ ਦੇ ਭਾਂਡੇ ਮਾਂਜਦਾ ਸੀ ਲੰਗਰ ਦੇ ਵਿੱਚ, ਉਹਨਾਂ ਨੇ ਮੈਨੂੰ ਮੋਟਰਸਾਈਕਲ ਦੇ ਦਿੱਤਾ ਸੀ ਪਿਛਲੇ ਸਾਲ, ਨਾ ਮੈਨੂੰ ਸਨਮਾਨਿਤ ਕੀਤਾ ਸੀ। ਤੇ ਇਸ ਕਰਕੇ ਮੈਂ ਫਿਰ ਮੈਂ ਕਿਸਾਨਾਂ ਨਾਲ ਖੜਾ, ਮੈਨੂੰ ਕੋਈ ਲਾਲਚ ਨਹੀਂ ਵੀ ਮੈਨੂੰ ਚੀਜ਼ਾਂ ਮਿਲਦੀਆਂ ਨੇ। ਮੈਂ ਕਹਿੰਦਾ ਵੀ ਅਸੀਂ ਅੱਗੇ ਗਰੀਬਾਂ ਦਾ ਵੀ ਨਾਂ ਆਵੇ, ਕਿਸਾਨਾਂ ਦੇ ਨਾਲ ਖੜਨਾ ਚਾਹੀਦਾ। ਕੋਈ ਵੀ ਮਜ਼ਦੂਰ ਆ, ਮੈਂ ਹੁਣ ਵੀ ਉਹਨਾਂ ਮਜ਼ਦੂਰਾਂ ਨੂੰ ਕਹਿੰਦਾ।
ਦੋ ਦਿਨ ਹੋ ਗਏ ਵੀਰੇ ਤੁਸੀਂ ਇੱਥੇ ਹੀ ਹੋ, ਨਾ ਤੈਨੂੰ ਤੇ ਨਹੀਂ।
ਉਹ ਪਾਣੀ ਨਾਲ ਨਹਾ ਲਾਂਗੇ, ਜਦ ਪਾਣੀ ਮਾਰਨਗੇ ਮੈਂ ਸਾਬਣ ਦੀ ਟਿੱਕੀ ਨਾਲੇ ਲੈ ਜਾਣੀ ਆ, ਨੱਚ ਨੱਚ ਕੇ ਨਹਾਉਂਗਾ। ਮੋਦੀ ਨੂੰ ਪਤਾ ਤਾਂ ਲੱਗ ਜੂਗਾ ਵੀ ਆਹ ਹੁਣ ਮੈਲ ਉਤਰਦੀ ਆ ਕਿਸਾਨਾਂ ਦੀ।
ਤੇ
ਤਾਂ ਕਰਕੇ ਮੈਂ ਇਹ ਨਹਾਉਂਦਾ, ਉਹਨਾਂ ਨੇ ਪਾਣੀ ਮਾਰਨਾ, ਉਹਦੇ ਨਾਲ ਹੀ ਨਹਾਵਾਂਗੇ। ਮੈਂ ਉਹ ਉਡੀਕ ਕਰਦਾ ਵੀ ਚੱਲ ਕੋਈ ਨਾ ਹੋਰ ਮੈਲ ਚੜ ਜਾਵੇ।
ਇਹ ਇਹਦੇ 'ਚ ਪ੍ਰੈਸ਼ਰ ਬਹੁਤ ਹੁੰਦਾ, ਇਹਨੇ ਪਾਣੀ ਨੇ ਤਾਂ ਚਾਰ ਪੰਜ ਫੁੱਟ ਚੱਕ ਕੇ ਮਾਰਨਾ।
ਮੈਂ ਨਾ ਨਾ ਕੋਈ ਗੱਲ ਨਹੀਂ, ਜੇ ਬ- ਦਰਖਤ ਤੇ ਮਾਰਿਆ, ਦਰਖਤ ਤੇ ਸਾਬਣ ਲਾ ਕੇ ਫੇਰ ਥੱਲੇ ਉਤਰ ਆਵਾਂਗੇ।
ਹਾਂ ਵੀ ਨਾ ਅਸੀਂ ਇਹ ਕਹਿੰਦੇ ਆ, ਮੈਂ ਤਾਂ ਪਹਿਲਾਂ ਤੇ ਮੇਰਾ ਉਸਤਾਦ ਗੁਰਦੇਵ ਢਿੱਲੋਂ ਕ- ਕਮੇਡੀ ਕਿੰਗ ਆ, ਉਹਦਾ ਨਾਮ ਅਹ, ਮੋਗੇ ਸਾਈਡ ਦੇ ਨੇ, ਜਗਰਾਵਾਂ ਕੋਲ ਦੇ। ਉਹਨਾਂ ਨੇ ਮੈਨੂੰ ਪਹਿਲਾਂ ਹੀ ਜਦੋਂ ਸਿੱਖਣ ਤੋਂ ਪਹਿਲਾਂ ਮੈਂ ਭਾਂਡੇ ਮਾਂਜਦਾ ਹੁੰਦਾ ਸੀ ਉਹਨਾਂ ਦੇ, ਉਹਨਾਂ ਨੇ ਇਹੀ ਤਾਲੀਮ ਦਿੱਤੀ ਆ, ਬਹੁਤੇ ਕਿਸਾਨਾਂ ਬਾਰੇ ਪਤਾ ਤੈਨੂੰ, ਕਿਸਾਨ ਕਿਹੋ ਜਿਹੇ ਹੁੰਦੇ ਨੇ? ਮੈਂ ਕਿਹਾ ਜੀ ਹਾਂਜੀ, ਕਿਸਾਨਾਂ ਬਾਰੇ ਪਤਾ, ਕਿਸਾਨ ਕਣਕਾਂ ਉਗਾਉਂਦੇ ਨੇ, ਧਾਨ ਬੀਜਦੇ ਨੇ। ਤੈਂ ਕਿਸਾਨਾਂ ਦੀ ਰੋਟੀ ਖਾਧੀ ਆ? ਮੈਂ ਕਿਹਾ ਜੀ ਬਿਲਕੁਲ, ਮੈਂ ਅਚਾਰ ਰੱਖ ਕੇ, ਨਿੰਬੂ ਰੱਖ ਕੇ, ਸਾਗ ਸਾਗ ਰੱਖ ਕੇ, ਮੱਖਣੀ ਰੱਖ ਕੇ ਰੋਟੀ ਖਾਧੀ ਆ। ਤੇ ਮੈਂ ਕਿਸਾਨਾਂ ਦਾ ਸਾਥ ਦੇਣ ਮੈਂ ਦੇਣਾ, ਕਿਉਂ ਮੇਰਾ ਉਸਤਾਦ ਕਿਸਾਨ ਆ, ਗੁਰਦੇਵ ਢਿੱਲੋਂ ਜੀ ਭਜਨਾਂ ਵਾਲੀ, ਉਹ ਕਿਸਾਨ ਆ, ਉਹਦੇ ਕਰਕੇ ਮੈਂ ਉਹਦੀ ਲਾਜ ਰੱਖਣ ਆਇਆ ਵੀ ਉਸਤਾਦ ਜੀ ਤੁਸੀਂ ਕੈਨੇਡਾ 'ਚ ਬੈਠੇ ਫਿਕਰ ਨਹੀਂ ਕਰਨਾ, ਮੈਂ ਤੁਹਾਡਾ ਪੁੱਤਰ ਖੜਾ।
ਭਗਵੰਤ ਮਾਨ ਹੋਣਾ ਬਾਰੇ ਕੀ ਕਹਿਣਾ ਚਾਹੁੰਦੇ?
ਭਗਵੰਤ ਮਾਨ ਤਾਂ ਜਿਵੇਂ ਮੈਂ ਕਮੇਡੀ ਕਰਦਾ, ਅੱਧੀਆਂ ਗੱਲਾਂ ਝੂਠੀਆਂ ਕਹਿ ਦਿੰਦਾ। ਅਹ ਜਿਵੇਂ ਮੈਂ ਕਮੇਡੀ ਕਰਦਾ, ਹਰੇਕ ਦੀ ਆਵਾਜ਼ ਕੱਢ ਕੇ ਭਗਵੰਤ ਮਾਨ ਕਹੂਗਾ, ਉਹ ਫਿਕਰ ਨਾ ਕਰੋ, ਆਪਾਂ ਤੁਹਾਡੇ ਬਰੋਬਰ ਖੜੇ ਆ। ਇਹ ਆ ਕੋਈ ਵੀ ਮੁੱਖ ਮੰਤਰੀ ਜਾਂ ਉਹਨੂੰ ਸੱਚਾ ਹੋਣਾ ਚਾਹੀਦਾ। ਇਹ ਕਿਸਾਨ ਨੇ, ਕਿਸਾਨ ਗਲਤੀਆਂ ਕਰ ਜਾਂਦੇ ਨੇ। ਪਹਿਲਾਂ ਵੋਟਾਂ ਪਾਈਆਂ ਸੀ, ਭਗਵੰਤ ਮਾਨ ਕਿੱਧਰੋਂ ਤੋਂ ਕਿੱਧਰ ਕਿੱਥੇ ਚਲੇ ਗਿਆ, ਹੁਣ ਜਹਾਜ਼ 'ਚ ਬਹਿ ਗਿਆ, ਜਹਾਜ਼ 'ਚੋਂ ਥੱਲੇ ਨਹੀਂ ਉਤਰਦਾ। ਤੇ ਮਤਲਬ ਸਾਡੀਆਂ ਗਰੀਬਾਂ ਦੀਆਂ ਵੋਟਾਂ ਨਾਲ ਤੇ ਕਿਸਾਨਾਂ ਦੀ ਵੋਟਾਂ ਨਾਲ ਹੀ ਬਣਿਆ, ਸਾਡੇ ਮੂਹਰੇ ਹੀ ਨਹੀਂ ਆਉਂਦਾ। ਕਿ ਸਾਡੇ ਦੁੱਖ ਸੁਣਨੇ ਚਾਹੀਦੇ ਨੇ, ਚਾਹੇ ਉਰੇ ਆ ਜਾਵੇ, shambu border ਤੇ ਆ ਜਾਵੇ, ਇਹਨੂੰ ਸਿੰਘੂ ਕਹਿੰਦੇ ਨੇ, ਉਰੇ ਆ ਜਾਵੇ, ਸਾਡੇ ਕਿਸਾਨਾਂ ਸਾਡੇ ਨਾਲ ਖੜੇ ਮੂਹਰੇ ਹੋਵੇ। ਅੱਗੇ ਤਾਂ ਮਿੱਠੀਆਂ ਮਿਰਚਾਂ ਲੈ ਕੇ ਜਾਂਦਾ, ਹੁਣ ਕੌੜੀਆਂ ਚੱਕ ਕੇ ਲੈ ਕੇ ਜਾਵੇ ਬੋਰੀ ਦੇ ਵਿੱਚ ਪਾ ਕੇ। ਤੇ ਮਤਲਬ ਅਸੀਂ ਕਿਸਾਨਾਂ ਦੇ ਨਾਲ, ਮੈਂ akhar channel ਤੇ akhar channel ਦਾ ਵੀ ਧੰਨਵਾਦ ਕਰਦਾ ਵੀ ਇਹ ਗਰੀਬਾਂ ਦੀ ਬਹੁਤੀ ਸੁਣਦਾ ਤੇ ਅਹ, ਕਿਸਾਨਾਂ ਦੀ ਬਹੁਤੀ ਸੁਣਦਾ, ਇਸ ਚੈਨਲ ਦਾ ਮੈਂ ਦੁੱਖ।
ਜੇ ਜੇ ਯੋਗਰਾਜ ਸਿੰਘ ਹੁਣੀ ਉਰੇ ਆਏ ਹੁੰਦੇ, ਕਿਹੋ ਜਿਹੀ ਬਾਤ ਚ ਕਹਿੰਦੇ ਵੀ ਪੱਥਰ ਵੀ- ਵੀ ਬੈਰੀਕੇਡ ਹਟਾ ਦਿਓ ਯੋਗਰਾਜ?
ਯੋਗਰਾਜ ਨੇ ਤਾਂ ਹੁਕਮ ਹੀ ਕਰਨਾ ਸੀ, ਓਏ ਕਿਸਾਨੋ, ਓਏ ਹੁਣ ਵੇਲਾ ਮੋਦੀ ਦੀ ਧੌਣ ਤੇ ਪੈਰ ਰੱਖਣ ਦਾ। ਓਏ ਅਸੀਂ ਤਾਂ ਨੱਕ ਤੇ ਮੱਖੀ ਨਹੀਂ ਬਹਿਣ ਦਿੱਤੀ, ਓਏ ਤਾਂ ਮੱਖੀ ਖਾਣ ਨੂੰ ਮਜਬੂਰ ਕਰਦਾ ਮੋਦੀਆ। ਹਾਂ, ਏਦਾਂ ਫਿਰ ਮੈਂ ਹੈ ਗੱਗੂ ਗੱਲ ਕਹਿੰਦਾ, ਉਹਨੇ ਕਹਿਣਾ, ਓਏ ਕਿਸਾਨੋ, ਓਏ ਹੁਣ ਤਾਂ ਹੱਕ ਲੈਣ ਦਾ ਤੁਹਾਡਾ ਵੇਲਾ ਆ ਗਿਆ।
ਤੇ ਗੁੱਗੂ ਗਿੱਲ
ਉਹ ਪਿਛਲੀ ਵਾਰ ਵੀ ਆਪਾਂ ਨੂੰ ਲੋਲੀਪੌਪ ਦੇ ਕੇ ਤੋਰਤਾ ਤੀ, ਓਏ ਐਸ ਵੀ ਮਿਲਣੀ ਆ। ਉਹ ਕਿਸਾਨਾਂ ਦੇ ਹੱਕ ਲੈਣ ਵਾਸਤੇ ਅਸੀਂ ਦਿੱਲੀ ਜਾਵਾਂਗੇ। ਓਏ ਜਾਊਗਾ ਜੱਗਾ ਵੀ ਨਾਲ ਜਾਊਗਾ ਭੈਣ ਦਿਆ ਵੀਰਾ।
ਤੇ
ਜਸਪਾਲ ਬਾਈ, ਹਾਸੇ ਹਾਸੇ ਦੇ ਵਿੱਚ ਕੋਈ ਲਾਸਟ ਕਹਿਣਾ ਚਾਹੁੰਦੇ ਹੋ, ਜਿਹੜੀ ਕੋਈ ਮਨ ਦੀ ਖੁਆਇਸ਼ 'ਚ ਇੱਕ ਗੱਲ ਕਹਿਣੀ ਤਾਂ?
ਮੈਂ ਤਾਂ ਇਹੀ ਕਹਿਣਾ, ਜਿਵੇਂ ਮੈਂ ਹੁਣ ਕਿਸਾਨਾਂ ਦੇ ਸਾਥ ਖੜਾ, ਜਦੋਂ ਕੋਈ ਟੂਰਨਾਮੈਂਟ ਹੁੰਦਾ ਜਾਂ ਖੇਡ ਮੇਲਾ ਹੁੰਦਾ, ਕੁਸ਼ਤੀਆਂ ਹੁੰਦੀਆਂ ਨੇ, ਕਿਸਾਨਾਂ ਨੂੰ ਮੇਰੇ ਨਾਲ ਵੀ ਖੜਨਾ ਚਾਹੀਦਾ।
ਬਾਈ ਦੇ ਇੱਕ ਵੀਡੀਓ ਵਾਇਰਲ ਹੋਈ ਸੀ।
ਮੇਰੀ ਵੀਡੀਓ ਵਾਇਰਲ ਹੋਈ ਦੀ, ਬਾਪੂ ਕਹਿ ਕੇ ਸਾਰੇ ਕੰਮ ਦੀ ਭੈਣ ਦੇਖੀ ਹੋਣੀ ਸਾਰੇ ਭੈਣ।
ਸੋ ਇਹ ਵੀ ਜਸਪਾਲ ਜਸਪਾਲ ਹੋਣੀ ਕਮੇਡੀ ਕਲਾਕਾਰ, ਕਹਿੰਦੇ ਮਿੱਚ ਤੇ ਭਗਵੰਤ ਚ ਇੱਕੋ ਹੀ, ਭਗਵੰਤ ਮਾਨ ਹੋਣਾ ਚ ਇੱਕ ਖਾਸ ਗੱਲ ਆਹੀ, ਦੋਨੇ ਕਮੇਡੀ ਕਲਾਕਾਰਾਂ ਨਾਲ ਦੀ ਨਾਲ ਮੋਦੀ ਸਰਕਾਰ ਨੂੰ ਵੀ ਸੀਪ ਲਾ ਗਏ ਤੇ ਪੰਜਾਬ ਦੇ ਬਹੁਤ ਸਾਰੇ ਕਲਾਕਾਰ ਦੀ ਆਵਾਜ਼ ਦੇ ਵਿੱਚ ਇਨਸਾਫ ਦੀ ਗੱਲ ਵੀ ਕਰ ਗਏ।
ਮੈਂ ਨਾ ਸੂਆ ਪਾਰ ਕਰ।
ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।